ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕਿਸਾਨ ਇੱਕ ਵਾਰ ਫਿਰ ਤੋਂ ਅੰਦੋਲਨ ਤੇ ਬੈਠ ਚੁੱਕੇ ਨੇ, ਰੇਲ ਰੋਕੋ ਅੰਦੋਲਨ ਵੀ ਸ਼ੁਰੂ ਹੋ ਚੁੱਕਾ ਹੈ। ਸੜਕਾਂ ਤੇ ਆਂਸੂ ਗੈਸ ਦੇ ਜਦੋਂ ਗੋਲੇ ਛੱਡੇ ਗਏ ਤਾਂ ਉਸ ਤੋਂ ਬਾਅਦ ਕਿਸਾਨਾਂ ਨੇ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ। ਉਸ ਤੋਂ ਬਾਅਦ ਜਿਹੜਾ ਕੱਲ, ਯਾਨੀ ਕਿ ਤੁਹਾਨੂੰ ਦੱਸਦੇ ਚੱਲੀਏ ਸ਼ੁੱਕਰਵਾਰ ਦੇ ਦਿਨ ਬੰਦ ਦੀ ਕਾਲ ਵੀ ਅਨਾਉਂਸ ਕਰ ਦਿੱਤੀ ਗਈ ਹੈ ਕਿਸਾਨ ਜਥੇਬੰਦੀਆਂ ਵੱਲੋਂ। ਔਰ ਇਸ ਨੂੰ ਲੈ ਕੇ ਪਿਛਲੀ ਵਾਰ ਵੀ ਜਦੋਂ ਬੰਦ ਹੋਇਆ ਸੀ ਤੇ ਪੈਟਰੋਲ ਡੀਜ਼ਲ ਜਿਹੜੇ ਸਟੇਸ਼ਨਸ ਨੇ ਉਹ ਬੰਦ ਕਰ ਦਿੱਤੇ ਗਏ ਸੀ, ਲੋਕਾਂ ਨੂੰ ਪੈਟਰੋਲ ਡੀਜ਼ਲ ਨਹੀਂ ਸੀ ਮਿਲ ਰਹੇ। ਤੇ ਇਸ ਕਰਕੇ ਤੁਹਾਨੂੰ ਦੱਸਦੇ ਚੱਲੀਏ ਕਿ ਇੱਥੇ ਜਿਹੜੇ ਲੋਕਾਂ ਨੂੰ ਹੁਣ ਇਸ ਵੇਲੇ ਜਿਹੜੀ ਅਗਰ ਕਹੀਏ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਕਿ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣ ਵਾਸਤੇ ਪੈਟਰੋਲ ਤੇ ਡੀਜ਼ਲ ਦੀ ਹੁੰਦੀ ਹੈ। ਜੇ ਅਗਰ ਤੁਹਾਡੇ ਵਹੀਕਲ ਵਿੱਚ ਪੈਟਰੋਲ ਡੀਜ਼ਲ ਨਹੀਂ ਹੈ ਤਾਂ ਹੁਣ ਇੱਕ ਵਾਰੀ ਇਹ ਕਦਮ ਚੁੱਕਣਾ ਬਹੁਤ ਜ਼ਰੂਰੀ ਹੈ। ਤੁਸੀਂ ਆਪਣੇ ਪੈਟਰੋਲ ਡੀਜ਼ਲ ਆਪਣੀਆਂ ਗੱਡੀਆਂ 'ਚ, ਆਪਣੇ ਬਾਈਕਾਂ 'ਚ ਜ਼ਰੂਰ ਪਵਾ ਲਓ, ਕਿਉਂਕਿ ਕਿਤੇ ਵੀ ਅਗਰ ਐਮਰਜੈਂਸੀ 'ਚ ਜਾਣਾ ਹੈ ਤਾਂ ਤੁਹਾਨੂੰ ਪੈਟਰੋਲ ਤੇ ਡੀਜ਼ਲ ਦੀ ਜ਼ਰੂਰਤ ਜ਼ਰੂਰ ਪੈਂਦੀ ਹੈ। ਔਰ ਇੱਥੇ ਜਿਹੜੇ ਇੱਥੇ ਪੈਟਰੋਲ ਸਟੇਸ਼ਨ ਦੇ ਮੈਨੇਜਰ ਨੇ, ਉਹਨਾਂ ਨਾਲ ਗੱਲ ਕਰਨ ਜਾ ਰਹੇ ਹਾਂ। ਤੁਹਾਡੇ ਨਾਲ ਗੱਲ ਕਰਨਾ ਚਾਹਾਂਗੇ, ਜਾਣਨਾ ਚਾਹਾਂਗੇ ਕੱਲ ਦੀ ਕਾਲ ਬਾਰੇ ਕੀ ਸੁਣਿਆ ਹੈਗਾ ਵੈ ਜਨਤਾ ਲਈ ਆਮ
ਜੀ ਮੈਮ, ਸਾਡੇ ਕੋਲ ਤਾਂ ਹਾਲੇ ਕੋਈ ਇਨਫੋਰਮੇਸ਼ਨ ਨਹੀਂ ਆਈ ਇਸ ਤਰ੍ਹਾਂ ਦੀ ਆਮ ਜਨਤਾ ਲਈ ਪੈਟਰੋਲ ਬੰਦ ਕਰਨ ਵਾਸਤੇ।
ਜੀ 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 ਹਜੇ ਕੋਈ ਇਨਫੋਰਮੇਸ਼ਨ ਨਹੀਂ ਹੈ।
ਸਾਡੇ ਕੋਈ ਐਸੀ ਇਨਫੋਰਮੇਸ਼ਨ ਕੋਈ ਨਹੀਂ ਆਈ ਐਸੇ।
ਜੇ ਅਗਰ ਕੱਲ ਬੰਦ ਹੁੰਦਾ ਹੈ, ਹੜਤਾਲ ਹੁੰਦੀ ਹੈ, ਜਿਸ ਤਰ੍ਹਾਂ ਨਾਲ ਕਿਹਾ ਜਾ ਰਿਹਾ ਹੈ ਬੰਦ ਦੀ ਕਾਲ ਹੈ ਕਿਸਾਨ ਜਥੇਬੰਦੀਆਂ ਵੱਲੋਂ, ਤੇ ਫਿਰ ਕੀ ਐਕਸ਼ਨ ਹੋਏਗਾ ਪੈਟਰੋਲ ਸਟੇਸ਼ਨ ਦਾ?
ਐਕਸ਼ਨ ਤਾਂ ਮੈਡਮ ਕੋਈ ਨਹੀਂ ਹੋਏਗਾ। ਜਿਸ ਤਰ੍ਹਾਂ ਅਸੀਂ ਸਾਰਿਆਂ ਦੇ ਨਾਲ ਹੋਵਾਂਗੇ, ਜਿਸ ਤਰ੍ਹਾਂ ਹਰ ਪੰਪ ਬੰਦ ਰਹਿਣਗੇ, ਸਾਡਾ ਵੀ ਪੈਟਰੋਲ ਪੰਪ ਬੰਦ ਰਹੇਗਾ।
ਜੀ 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 ਜੀ
ਅਗਰ ਹੋਰ ਵੀ ਖੁੱਲੇ ਹੋਣਗੇ ਤੇ ਕਸਟਮਰ ਨੂੰ ਥੋੜ੍ਹਾ ਜਿਹਾ ਡੀਲ ਕਰਾਂਗੇ, ਕਿਸੇ ਨੂੰ ਦਿੱਕਤ ਨਹੀਂ ਆਉਣ ਦੇਵਾਂਗੇ।
ਜੀ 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 ਬਿਲਕੁਲ। Thank you so much ਜੀ, ਤੁਹਾਡੇ ਨਾਲ ਗੱਲ ਕੀਤੀ ਤੇ ਲੋਕਾਂ ਦੇ ਤੱਕ ਜਿਹੜਾ ਸੁਨੇਹਾ ਹੈ ਅਸੀਂ ਪਹੁੰਚਾਇਆ ਹੈ। ਸੋ ਕਿਹਾ ਜਾ ਰਿਹਾ ਜੀ ਪੈਟਰੋਲ ਸਟੇਸ਼ਨਸ ਵੱਲੋਂ ਜਿਸ ਤਰ੍ਹਾਂ ਜਿਹੜੇ ਆਮ ਜਨਤਾ ਦੇ ਨਾਲ ਪੂਰਾ ਸਹਿਯੋਗ ਕਰਨਗੇ, ਜੋ ਬਾਕੀ ਦੇ ਪੈਟਰੋਲ ਸਟੇਸ਼ਨ ਜਿਸ ਤਰ੍ਹਾਂ ਨਾਲ ਪੂਰੀ ਜਨਤਾ ਦੇ ਨਾਲ ਉਸੇ ਤਰ੍ਹਾਂ ਨਾਲ ਹੀ ਡੀਲ ਕਰਨਗੇ, ਜਿਸ ਤਰ੍ਹਾਂ ਨਾਲ ਬਾਕੀ ਦੇ ਸਟੇਸ਼ਨਸ ਅਗਰ ਖੁੱਲੇ ਹੋਣਗੇ ਤਾਂ ਇਹ ਪੈਟਰੋਲ ਸਟੇਸ਼ਨ ਵੀ ਖੁੱਲਾ ਹੋਏਗਾ, ਜੇ ਅਗਰ ਬਾਕੀ ਬੰਦ ਹੋਣਗੇ ਤਾਂ ਬਾਕੀ ਵੀ ਬਾਕੀਆਂ ਦੀ ਤਰ੍ਹਾਂ ਇਹ ਪੈਟਰੋਲ ਸਟੇਸ਼ਨ ਵੀ ਬੰਦ ਹੋਏਗਾ। ਔਰ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਔਰ ਕਿਸਾਨ ਜਥੇਬੰਦੀਆਂ ਦੀ ਜਿਹੜੀ ਕਾਲ ਹੈ ਉਸ ਦੇ ਉੱਤੇ ਡਿਪੈਂਡ ਕਰਦਾ ਹੈ ਔਰ ਇਸ ਦੀ ਜਿਹੜੀ ਕਨਫਰਮੇਸ਼ਨ ਹੈ ਸ਼ਾਮ ਤੱਕ ਜ਼ਰੂਰ ਹੋ ਜਾਏਗੀ ਕਿ ਕੱਲ ਕਿਸ ਤਰ੍ਹਾਂ ਦੇ ਹਾਲਾਤ ਬਣੇ ਰਹਿਣਗੇ, ਕਿ ਪੈਟਰੋਲ ਸਟੇਸ਼ਨ ਜਾਂ ਡੀਜ਼ਲ ਸਟੇਸ਼ਨ ਤੇ ਤੁਹਾਨੂੰ ਪੈਟਰੋਲ ਮਿਲੇਗਾ ਕਿ ਨਹੀਂ ਮਿਲੇਗਾ। ਇਹ ਤੁਹਾਨੂੰ ਸ਼ਾਮ ਤੱਕ ਅਸੀਂ ਆਪਣੇ ਚੈਨਲ ਤੇ ਇੱਕ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਵਾਂਗੇ। ਜਿਸ ਤਰ੍ਹਾਂ ਹੁਣ ਦੇਖ ਪਾ ਰਹੇ ਹਾਂ ਕਿ ਆਵਾਜਾਈ ਬਣੀ ਹੋਈ ਹੈ ਲਗਾਤਾਰ, ਜਿਹੜੇ ਲੋਕ ਪੈਟਰੋਲ ਡੀਜ਼ਲ ਪਵਾ ਰਹੇ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ।
ਕਿ ਕੱਲ ਦੀ ਜਿਹੜੀ ਬੰਦ ਦੀ ਕਾਲ ਹੈ ਉਸ ਨੂੰ ਲੈ ਕੇ ਕੀ ਉਹਨਾਂ ਨੇ ਕੀ ਕੋਈ ਇਖਤਿਆ- ਅ, ਇਹਤਿਆਤੀ ਕਦਮ ਚੁੱਕੇ। ਅ, ਤੁਹਾਡੇ ਨਾਲ ਗੱਲ ਕਰਨਾ ਚਾਹਾਂਗੇ, ਕੱਲ ਦੀ ਜਿਹੜੀ ਬੰਦ ਦੀ ਕਾਲ ਹੈ ਕਿਸਾਨਾਂ ਦੀ, ਉਸ ਨੂੰ ਲੈ ਕੇ ਤੁਸੀਂ ਅੱਜ ਪੈਟਰੋਲ ਪਵਾਉਣ ਪਹੁੰਚੇ ਹੋ ਜਾਂ ਵੈਸੇ ਹੀ ਜਨਰਲ ਤੌਰ ਤੇ?
ਅਸੀਂ ਵੈਸੇ ਆ, ਪੈਟਰੋਲ ਪੰਪ ਵੀ ਬੰਦ ਹੋਣਗੇ।
ਜੀ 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 ਕੱਲ ਬੰਦ ਹੋਣਗੇ?
ਕੱਲ ਹੋਣਗੇ, ਸਾਰਾ ਪੰਜਾਬ ਬੰਦ ਹੋਊਗਾ ਜੀ।
ਜੀ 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 ਸੋ ਇਸ ਕਰਕੇ ਹੀ ਤੁਸੀਂ ਅੱਜ ਪੈਟਰੋਲ ਪਵਾਉਣ ਆਏ ਹੋ ਕਿ ਰੈਗੂਲਰ ਜਿਸ ਤਰ੍ਹਾਂ?
ਰੈਗੂਲਰ ਅਸੀਂ ਰੋਜ਼ ਇੱਥੋਂ ਹੀ ਪੈਟਰੋਲ ਪਵਾਈਦਾ ਜੀ।
ਜੀ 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 ਸੋ ਅ, ਜਿਹੜੀ ਲੋਕ
ਹਾਂਜੀ, ਹੰਗਾਰਾ ਪੂਰਾ ਜਾ ਰਿਹਾ ਜੀ। ਕੱਲ ਪੰਜਾਬ ਬੰਦ, ਪੈਟਰੋਲ ਪੰਪ ਬੰਦ ਹੋਣਗੇ।
ਜੀ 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 ਸੋ ਹੁੰਗਾਰਾ ਪੂਰਾ ਹੈ ਔਰ ਇਸ ਦੀ ਵੀ ਥੋੜੀ ਜੀ ਇੱਕ ਤਿਆਰੀ ਜ਼ਰੂਰ ਰੱਖੀ ਜਾ ਰਹੀ ਹੈ। ਤੁਹਾਡੇ ਨਾਲ ਵੀ ਗੱਲ ਕਰਨਾ ਚਾਹਾਂਗੇ, ਤੁਸੀਂ ਰੈਗੂਲਰ ਤੌਰ ਤੇ ਪੈਟਰੋਲ ਪਵਾਉਣ ਆਏ ਹੋ ਜਾਂ ਅ, ਵੈਸੇ ਹੀ, ਅ, ਜਿਸ ਤਰ੍ਹਾਂ ਬੰਦ ਦੀ ਕਾਲ ਹੈ ਉਨ- ਉਸ ਤੋਂ ਬਾਅਦ ਬ- ਪਹੁੰਚੇ ਹੋ ਇੱਥੇ?
ਨਹੀਂ, ਅਸੀਂ ਬੰਦ ਦੀ ਕਾਲ ਤੇ ਆਏ ਆ, ਪਰ ਅਸੀਂ ਕਿਸਾਨਾਂ ਦੇ ਨਾਲ ਹਾਂ।
ਜੀ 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 ਬਿਲਕੁਲ ਬਿਲਕੁਲ ਬੰਦ ਦੀ ਕਾਲ ਕਰਕੇ ਵੈਸੇ ਅ, ਮਤਲਬ
ਅਸੀਂ ਕਿਸਾਨਾਂ ਦੇ ਨਾਲ ਹਾਂ ਬਿਲਕੁਲ। ਹਾਂ ਵੀ ਹਾਂ ਵੀ ਕੱਲ ਨੂੰ ਬੰਦ ਆ ਤੇ ਵੀ ਅਸੀਂ ਐਮਰਜੈਂਸੀ ਜਾਣਾ ਆਉਣਾ ਪਵੇ ਤੇ ਤੇਲ ਪਵਾ ਲਈ, ਪਰ ਅਸੀਂ ਕਿਸਾਨਾਂ ਦੇ ਬਿਲਕੁਲ ਨਾਲ, ਤਨ ਮਨ ਧਨ ਦੇ ਨਾਲ।
ਐਮਰਜੈਂਸੀ ਚ ਕਿਤੇ ਜਾਣਾ ਨਾ ਹੋਏ। ਜੀ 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 ਬਿਲਕੁਲ ਬਿਲਕੁਲ। ਸੋ ਲੋਕ ਜਿਹੜੇ ਇੱਥੇ ਪਹੁੰਚ ਰਹੇ ਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕੱਲ ਦਾ ਜਿਹੜਾ ਹੁੰਗਾਰਾ ਹੈ, ਬਹੁਤ ਵੱਡਾ ਹੁੰਗਾਰਾ ਭਰਿਆ ਜਾ ਰਿਹਾ ਹੈ ਔਰ ਕਿਹਾ ਜਾ ਰਿਹਾ ਜੀ ਕੱਲ ਦੀ ਜਿਹੜੀ ਬੰਦ ਦੀ ਕਾਲ ਹੈ ਉਸ ਦੇ ਨਾਲ ਨੇ ਸਾਰੇ ਲੋਕ ਔਰ ਕੱਲ ਜਿਹੜਾ ਬੰਦ ਹੈ ਉਸ ਨੂੰ ਲੈ ਕੇ ਲੋਕ ਜਿਹੜੇ ਪੈਟਰੋਲ ਸਟੇਸ਼ਨਸ ਤੇ ਪਹੁੰਚ ਰਹੇ ਤਾਂ ਕਿ ਉਹਨਾਂ ਦੇ ਵਹੀਕਲ 'ਚ ਉਹਨਾਂ ਕੋ ਪੈਟਰੋਲ ਡੀਜ਼ਲ ਜ਼ਰੂਰ ਹੋਏ, ਜਿਹੜਾ ਕਿ ਉਹਨਾਂ ਦੀ ਜ਼ਰੂਰਤ, ਕਿਤੇ ਕਮਿਊਟ ਕਰਨਾ, ਕਿਤੇ ਪਹੁੰਚਣਾ ਜ਼ਰੂਰਤ ਹੈਗੀ ਹੈ, ਕਿਤੇ ਜ਼ਰੂਰੀ ਜਾਣਾ ਹੈ ਤੇ ਉੱਥੇ ਪਹੁੰਚਣ ਦੀ ਜ਼ਰੂਰਤ ਹੈ, ਤਾਂ ਉਸ ਲਈ ਅ, ਆਪਣੇ ਵਹੀਕਲ 'ਚ ਜਿਹੜਾ ਹੈ ਪੈਟਰੋਲ ਡੀਜ਼ਲ ਭਰਵਾਇਆ ਜਾ ਰਿਹਾ ਹੈ। ਔਰ ਇੱਥੇ ਜ਼ੋਮੈਟੋ ਤੋਂ ਵੀ ਅ, ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨਾ ਚਾਹਾਂਗੇ। ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਜਨਰਲ ਤੁਸੀਂ ਆਪਣਾ ਪੈਟਰੋਲ ਪਵਾ ਰਹੇ ਹੋ ਜਾਂ ਜਿਸ ਤਰ੍ਹਾਂ ਬੰਦ ਦੀ ਕਾਲ ਹੈ?
ਕੱਲ੍ਹ ਵਾਸਤੇ, ਕੱਲ੍ਹ ਜੋ ਹੜਤਾਲ ਹੈ ਉਹਦੇ ਕਰਕੇ ਸਪੈਸ਼ਲ ਪੈਟਰੋਲ ਪਵਾਉਣਾ ਹੈ।
ਜੀ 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 ਸੋ ਕਲਾਊਡ ਕਿਚਨਸ ਤੋਂ ਕੱਲ ਜਿਹੜੀ ਹੈ ਡਿਲੀਵਰੀ ਰਹੇਗੀ?
ਹਾਂਜੀ, ਰਹੇਗੀ ਜੀ।
ਜੀ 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 ਸੋ ਕਲਾਊਡ ਕਿਚਨਸ ਤੋਂ ਜਿਹੜੀ ਫੂਡ ਡਿਲੀਵਰੀਜ਼ ਨੇ ਉਹ ਅ, ਬਣੀਆਂ ਰਹਿਣਗੀਆਂ ਤੇ ਕੱਲ ਦੀ ਬੰਦ ਦੀ ਕਾਲ ਨੂੰ ਲੈ ਕੇ ਆਪਣੇ ਪੈਟਰੋਲਸ ਪੂਰੇ ਆਪਣੀ ਗੱਡੀਆਂ 'ਚ ਪਾਉਂਦੇ ਹੋਏ ਲੋਕ ਦਿਖਾਈ ਦੇ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਕੱਲ ਦਾ ਜਿਹੜਾ ਵੱਡਾ ਹੁੰਗਾਰਾ ਹੈ ਕਿਸਾਨੀ ਅੰਦੋਲਨ ਦੇ ਵਿੱਚ ਬੰਦ ਦੀ ਕਾਲ ਦਾ, ਉਸ ਦੇ ਕਰਕੇ ਲੋਕ ਇੱਥੇ ਪਹੁੰਚ ਰਹੇ ਨੇ। ਕਾਫੀ ਹੱਦ ਤੱਕ ਕਿਹਾ ਜਾ ਰਿਹਾ ਕਿ ਪੰਜਾਬ ਪੂਰੀ ਤਰ੍ਹਾਂ ਨਾਲ ਬੰਦ ਰਹੇਗਾ ਔਰ ਪੰਜਾਬ ਦੇ ਬੰਦ ਹੋਣ ਦੇ ਨਾਲ ਨਾਲ ਪੈਟਰੋਲ ਡੀਜ਼ਲ ਸਟੇਸ਼ਨ ਵੀ ਬੰਦ ਰਹਿਣਗੇ। ਇਸ ਲਈ ਇਹਤਿਆਤੀ ਤੌਰ ਤੇ ਲੋਕ ਜਿਹੜੇ ਪੈਟਰੋਲ ਤੇ ਡੀਜ਼ਲ ਪੰ- ਭਰਵਾਉਣ ਵਾਸਤੇ ਪਹੁੰਚ ਰਹੇ। ਜੇ ਤੁਹਾਡੀ ਵੀ ਬਾਈਕ ਜਾਂ ਐਕਟਿਵਾ ਜਾਂ ਸਕੂਟਰ ਖਾਲੀ ਹੈ ਤਾਂ ਜ਼ਰੂਰ ਉਸ ਵਿੱਚ ਪੈਟਰੋਲ ਡੀਜ਼ਲ ਪਵਾ ਲਓ, ਕਿਉਂਕਿ ਅਗਰ ਐਮਰਜੈਂਸੀ ਵਿੱਚ ਕਿਤੇ ਜਾਣਾ ਪਏਗਾ ਤੇ ਹੋ ਸਕਦਾ ਹੈ ਕੱਲ ਤੁਹਾਨੂੰ ਇਹ ਜਿਹੜੇ ਪੈਟਰੋਲ ਡੀਜ਼ਲ ਸਟੇਸ਼ਨ ਨੇ ਬੰਦ ਮਿਲਣ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਾ ਹੋਏ। ਇਸ ਲਈ ਆਪਣੇ ਪੈਟਰੋਲ ਡੀਜ਼ਲ ਦਾ ਪਹਿਲਾਂ ਹੀ ਇੰਤਜ਼ਾਮ ਕਰ ਲਓ ਤੇ ਬਣੇ ਰਹੋ ਪੰਜਾਬ ਕੇਸਰੀ ਤੇ, ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।